ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇਸ ਵੀਡੀਓ ਵਿੱਚ। ਦੋਸਤੋ, ਪੰਜਾਬ ਦੇ ਤਿੰਨ ਜ਼ਿਲ੍ਹਿਆਂ ਵਿੱਚ ਨਵੀਂ ਭਰਤੀ ਦੇ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਰੈਗੂਲਰ ਭਰਤੀ ਹੈ ਜੀ। ਕਿਵੇਂ ਤੁਸੀਂ ਅਪਲਾਈ ਕਰਨਾ ਹੈ ਤੇ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕਿੰਨੀ ਫੀਸ ਲੱਗੇਗੀ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਬੈਲ ਆਈਕਨ ਨੂੰ ਹਿੱਟ ਕਰੋ ਤਾਂ ਕਿ ਤੁਹਾਨੂੰ ਸਾਡੀ ਲੇਟੈਸਟ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਤਾਂ ਚਲੋ ਦੋਸਤੋ, ਵੀਡੀਓ ਸਟਾਰਟ ਕਰਦੇ ਹਾਂ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ ਆਰਮੀ ਪਬਲਿਕ ਸਕੂਲ ਵੱਲੋਂ। ਅੰਬਾਲਾ ਕੈਂਟ, ਪਟਿਆਲਾ ਤੇ ਸੰਗਰੂਰ ਦੇ ਲਈ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਇਹ ਪੋਸਟਾਂ ਰੈਗੂਲਰ ਬੇਸਿਸ ਤੇ ਅਨਾਉਂਸ ਕੀਤੀਆਂ ਗਈਆਂ ਨੇ। ਸਿਲੈਕਸ਼ਨ ਹੋਵੇਗੀ ਟੀਚਰਸ ਦੀ ਕੰਬਾਈਨਡ ਸਿਲੈਕਸ਼ਨ ਬੋਰਡ ਦੇ ਥਰੂ। ਪੋਸਟਾਂ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਪੋਸਟਾਂ ਹੈਗੀਆਂ ਜੀ ਪੀਜੀਟੀ ਦੀਆਂ। ਸਬਜੈਕਟਸ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਇੰਗਲਿਸ਼ ਦੀਆਂ ਦੋ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਪੋਲੀਟੀਕਲ ਸਾਇੰਸ ਦੇ ਲਈ ਇੱਕ, ਬਾਇਓਲੋਜੀ ਦੇ ਲਈ ਇੱਕ ਪੋਸਟ, ਇਕਨੋਮਿਕਸ ਦੇ ਲਈ ਇੱਕ ਪੋਸਟ ਆਊਟ ਕੀਤੀ ਗਈ ਹੈ। ਕੰਪਿਊਟਰ ਸਾਇੰਸ ਦੀ ਗੱਲ ਕਰੀਏ ਤਾਂ ਇੱਕ ਪੋਸਟ ਆਊਟ ਕੀਤੀ ਗਈ ਹੈ। ਹੁਣ ਹੈਗੀਆਂ ਜੀ ਟੀਜੀਟੀ ਦੀਆਂ ਪੋਸਟਾਂ। ਸਬਜੈਕਟਸ ਵਾਈਜ਼ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਇੰਗਲਿਸ਼ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ, ਸਾਇੰਸ ਦੀਆਂ ਦੋ ਪੋਸਟਾਂ, ਸੋਸ਼ਲ ਸਾਇੰਸ ਦੀ ਇੱਕ ਪੋਸਟ, ਫਿਜ਼ੀਕਲ ਐਜੂਕੇਸ਼ਨ ਦੀਆਂ ਦੋ ਪੋਸਟਾਂ, ਮੈਥਸ ਦੀਆਂ ਦੋ, ਸੰਸਕ੍ਰਿਤ ਦੀਆਂ ਦੋ ਪੋਸਟਾਂ, ਕੰਪਿਊਟਰ ਸਾਇੰਸ ਦੀਆਂ ਦੋ ਤੇ ਮਿਊਜ਼ਿਕ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ। ਅੱਗੇ ਹੈਗੇ ਜੀ ਪੀਆਰਟੀ ਦੀਆਂ, ਇੱਕ ਪੋਸਟ ਆਊਟ ਕੀਤੀ ਗਈ ਹੈ। ਦੋਸਤੋ, ਇਹ ਸੀ ਪੋਸਟਾਂ ਦੀ ਜਾਣਕਾਰੀ। ਐਲੀਜੀਬਲ ਕੈਂਡੀਡੇਟਸ ਦੇ ਕੋਲੋਂ ਐਪਲੀਕੇਸ਼ਨਸ ਦੀ ਮੰਗ ਕੀਤੀ ਗਈ ਹੈ ਟੀਚਰਸ ਦੀ ਸਿਲੈਕਸ਼ਨਸ ਕਰਨ ਦੇ ਲਈ ਰੈਗੂਲਰ ਬੇਸਿਸ ਤੇ। ਇਹ ਜਿਹੜੀਆਂ ਪੋਸਟਾਂ ਨੇ, ਅੰਬਾਲਾ ਕੈਂਟ, ਪਟਿਆਲਾ ਤੇ ਸੰਗਰੂਰ ਡਿਸਟ੍ਰਿਕਟ ਦੇ ਲਈ ਅਨਾਉਂਸ ਕੀਤੀਆਂ ਗਈਆਂ ਨੇ। ਜਿਹੜੀ ਸਿਲੈਕਸ਼ਨ ਹੈ, ਇਹ ਕੰਬਾਈਨਡ ਸਿਲੈਕਸ਼ਨ ਬੋਰਡ ਦੇ ਅਕੋਰਡਿੰਗ ਇਹ ਜਿਹੜੀ ਸਿਲੈਕਸ਼ਨ ਉਹ ਹੋਵੇਗੀ ਅਕੈਡਮਿਕ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਲਈ। ਏਜ ਲਿਮਿਟ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਫਰੈਸ਼ ਕੈਂਡੀਡੇਟਸ ਨੇ ਜਿਹੜੇ, ਜਿਨ੍ਹਾਂ ਕੋਲ ਕੋਈ ਐਕਸਪੀਰੀਅੰਸ ਨਹੀਂ ਹੈਗਾ, ਬਿਲੋ ਚਾਲੀ ਇਅਰਸ ਤੇ ਐਕਸਪੀਰੀਅੰਸ ਕੈਂਡੀਡੇਟਸ ਨੇ ਜਿਹੜੇ, ਬਿਲੋ ਸਤਵੰਜਾ ਇਅਰਸ ਰੱਖੀ ਗਈ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਉਹ ਐਜ਼ ਪਰ ਸੀਬੀਐਸਈ ਦੇ ਲਾਜ਼ ਦੇ ਅਕੋਰਡਿੰਗ ਕੁਆਲੀਫਿਕੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਹੋਰ ਵੀ ਜਾਣਕਾਰੀ ਲਈ ਵਿਜ਼ਿਟ ਤੁਸੀਂ ਕਰ ਸਕਦੇ ਹੋ, ਸਕੂਲ ਦੀ ਸਾਈਟ ਦਿੱਤੀ ਗਈ ਹੈ। ਸੀ ਟੈਟ ਟੈਟ ਤੁਸੀਂ ਘੱਟ ਤੋਂ ਘੱਟ ਸੱਠ ਪਰਸੈਂਟ ਮਾਰਕਸ ਦੇ ਨਾਲ ਟੀਜੀਟੀ ਤੇ ਪੀਆਰਟੀ ਦੀਆਂ ਪੋਸਟਾਂ ਦੇ ਲਈ ਤੁਸੀਂ ਪਾਸ ਹੋ ਕੀਤਾ ਹੋਣਾ ਚਾਹੀਦਾ ਹੈ। ਜਿਹੜੇ ਵੀ ਐਲੀਜੀਬਲ ਕੈਂਡੀਡੇਟਸ ਨੇ, ਉਹ ਐਪਲੀਕੇਸ਼ਨ ਫਾਰਮ ਹੈ ਜਿਹੜਾ ਸਕੂਲ ਦੀ ਵੈਬਸਾਈਟ ਤੇ ਦਿੱਤਾ ਗਿਆ ਹੈ। ਐਪਲੀਕੇਸ਼ਨ ਫਾਰਮ ਦੇ ਨਾਲ ਤੁਸੀਂ ਸੈਲਫ ਅਟੈਸਟਡ ਕਾਪੀਜ਼ ਲਗਾਉਣੀਆਂ ਨੇ ਸਰਟੀਫਿਕੇਟਸ ਦੀਆਂ। ਨਾਲ ਤੁਸੀਂ ਪ੍ਰੋਸੈਸਿੰਗ ਫੀਸ ਲਗਾਉਣੀ ਹੈ ਸੌ ਰੁਪਏ ਦੀ, ਜਿਹੜਾ ਤੁਸੀਂ ਡਿਮਾਂਡ ਡਰਾਫਟ ਬਣਾਉਣਾ ਹੈ ਆਰਮੀ ਪਬਲਿਕ ਸਕੂਲ ਦੇ ਫੇਵਰ ਦੇ ਵਿੱਚ ਹੋਵੇ।
ਲਗਾ ਕੇ ਤੁਸੀਂ ਭੇਜ ਦੇਣੇ ਨੇ। ਐਡਰੈਸ ਨੋਟ ਕਰ ਲਓ: To the Principal, Army Public School, Ambala Cantt, ninety Alexandra Road, Ambala Cantt, Haryana. ਇਸ ਐਡਰੈਸ 'ਤੇ ਤੁਸੀਂ ਆਪਣੇ ਡਾਕੂਮੈਂਟਸ ਨੇ ਜਿਹੜੇ ਉਹ ਭੇਜਣੇ ਨੇ। ਲਾਸਟ ਡੇਟ ਹੈਗੀ ਹੈ ਬਾਈ ਜਨਵਰੀ ਦੋ ਹਜ਼ਾਰ ਚੌਵੀ ਤੱਕ ਤੁਹਾਡੇ ਡਾਕੂਮੈਂਟਸ ਹੈ ਜਿਹੜੇ ਉਹ ਪਹੁੰਚ ਜਾਣੇ ਚਾਹੀਦੇ ਨੇ। ਹੋਰ ਕੋਈ ਮੋਡ ਅਸੈਪਟ ਨਹੀਂ ਕੀਤਾ ਜਾਵੇਗਾ। ਜੇਕਰ ਤੁਸੀਂ ਈਮੇਲ ਰਾਹੀਂ ਵੀ ਆਪਣੀ ਐਪਲੀਕੇਸ਼ਨ ਫਾਰਮ ਸੈਂਡ ਕਰਦੇ ਹੋ, ਉਹਨੂੰ ਅਸੈਪਟ ਨਹੀਂ ਕੀਤਾ ਜਾਵੇਗਾ। ਹਾਰਡ ਕਾਪੀ ਹੀ ਅਸੈਪਟ ਕੀਤੀ ਜਾਵੇਗੀ। ਤੁਸੀਂ ਬਾਏ ਹੈਂਡ ਜਾ ਕੇ ਜਮ੍ਹਾਂ ਕਰਵਾ ਸਕਦੇ ਹੋ ਜਾਂ ਤੁਸੀਂ ਬਾਏ ਪੋਸਟ ਵੀ ਜਿਹੜੇ ਆਪਣੇ ਡਾਕੂਮੈਂਟਸ ਉਹ ਜਮ੍ਹਾਂ ਕਰਵਾ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਤੁਹਾਡੀ ਟ੍ਰਾਂਸਫਰ ਆਰਮੀ ਪਬਲਿਕ ਸਕੂਲ ਦੇ ਵਿੱਚ ਹੋ ਸਕਦੀ ਹੈ। ਜਿਹੜੇ ਵੀ ਕੈਂਡੀਡੇਟਸ ਨੂੰ ਸ਼ਾਰਟਲਿਸਟ ਕੀਤਾ ਜਾਵੇਗਾ, ਉਹਨਾਂ ਨੂੰ ਇੰਟਰਵਿਊ ਦੇ ਲਈ ਟੈਲੀਫੋਨ ਰਾਹੀਂ ਦੱਸ ਦਿੱਤਾ ਜਾਵੇਗਾ ਜਾਂ ਬਾਈ ਈਮੇਲ ਦੇ ਥਰੂ ਡੇਟ ਐਂਡ ਟਾਈਮ ਦੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਜਾਵੇਗੀ, ਸਿਰਫ ਸ਼ਾਰਟਲਿਸਟ ਕੈਂਡੀਡੇਟਸ ਨੂੰ। ਦੋਸਤੋ, ਇਹ ਸਾਡੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਤਾਂ ਚਲੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.